ਮਾੜੀ ਜਾਣਕਾਰੀ ਦੇ ਦਿਓ।
ਦੇਖੋ, ਅਸਲ ਗੱਲ ਤਾਂ ਇਹ ਹੈ, ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਸਵਾ ਚਾਰ ਸਾਲ ਟਰੱਕ ਯੂਨੀਅਨ ਨੇ ਪੂਰੀ ਲੁੱਟ ਖੋਹ ਕੀਤੀ ਹੈ, ਫੰਡਾਂ 'ਚ ਹਰ ਕਿਸਮ ਦਾ ਘਪਲਾ ਕੀਤਾ ਹੈ, ਜਿੱਥੇ ਦਾਅ ਲੱਗਿਆ ਉੱਥੇ ਕੀਤਾ ਹੈ। ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਨੰਗਲ ਟਰੱਕ ਯੂਨੀਅਨ ਵਾਸਤੇ ਪੈਟਰੋਲ ਪੰਪ ਜਿਹੜਾ ਮੈਂ ਲਾਇਆ ਤਾ, ਮੈਂ ਇਸ ਕਰਕੇ ਲਾਇਆ ਤਾ ਕਿ ਕਈ ਵਾਰੀ ਛੋਟੇ ਆਪਰੇਟਰ, ਗਰੀਬ ਆਪਰੇਟਰ, ਜਿਨ੍ਹਾਂ ਕੋਲ ਤੇਲ ਨੂੰ ਪੈਸੇ ਨਹੀਂ ਹੁੰਦੇ, ਉਹ ਭਾੜਾ ਚੱਕ ਕੇ ਤੇਲ ਪੰਪ ਤੋਂ ਪਵਾ ਕੇ ਚੱਕਰ ਲਾ ਕੇ ਮੁੜ ਕੇ ਆ ਕੇ ਪੰਪ ਦੇ ਪੈਸੇ ਦੇ ਦੇਣ। ਲੇਕਿਨ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ ਵੀ ਇਹਨਾਂ ਨੇ ਕਰਨਾ ਤਾਂ ਕਿਆ ਥਾ, ਇਹ ਤਾਂ ਲੋਕਾਂ ਨੂੰ ਲਾਰਾ ਲਾ ਕੇ ਆਏ ਤੇ ਵੀ ਪਤਾ ਨਹੀਂ ਅਸੀਂ ਅਸਮਾਨ ਦੇ ਤਾਰੇ ਤੋੜਾਂਗੇ। ਇਹਨਾਂ ਨੇ ਚੱਲਦਾ ਪੈਟਰੋਲ ਪੰਪ ਹੈ ਜਿਹੜਾ ਉਹ ਖਾ ਲਿਆ, ਖਤਮ ਕਰਤਾ। ਇਹ ਮਾਮਲਾ ਸੱਠ ਪੈਂਹਠ ਜਾਂ ਸੱਤਰ ਲੱਖ ਦਾ ਨਹੀਂ ਹੈ, ਇਹ ਜਿਹੜਾ ਮਾਮਲਾ ਹੈ ਇਹ ਤਿੰਨ ਕਰੋੜ ਦਾ ਹੈ। ਤਿੰਨ ਕਰੋੜ ਦਾ ਘਪਲਾ ਟਰੱਕ ਯੂਨੀਅਨ 'ਚ ਹੈ। ਮੈਂ ਮੰਤਰੀ ਜੀ ਨੂੰ ਕਹਿਣਾ ਕਿ ਉਹ ਤਿੰਨ ਕਰੋੜ ਦੀ ਵਸੂਲੀ ਦਾ ਢੰਗ ਬਣਾਉਣ, ਹੋਰ ਕਾਰਵਾਈ ਕਿਹੜੀ ਕਰਨੀ ਹੈ? ਅਸਲ ਤਾਂ ਜਿਹੜਾ ਲਾਸ ਹੋਇਆ ਉਹਨੂੰ ਪੂਰਾ ਕੀਤਾ ਜਾਵੇ ਤਾਂ ਕਿ ਜੋ ਟਰੱਕ ਯੂਨੀਅਨ ਦਾ ਨੁਕਸਾਨ ਹੋਇਆ, ਆਪਰੇਟਰ ਦਾ ਨੁਕਸਾਨ ਹੋਇਆ, ਉਹਦੇ ਤੋਂ ਨਿਜਾਤ ਮਿਲ ਸਕੇ।
ਤੁਹਾਨੂੰ ਕੀ ਲੱਗਦਾ ਹੈ ਮਾਤਰ?
ਉਹਦੇ ਜਿਨ੍ਹਾਂ ਦੇ ਇਹਨਾਂ ਦੇ ਇਹਨਾਂ ਦੇ ਦੋ ਦੋ ਤੌਰ ਤਰੀਕੇ ਹੈ। ਇੱਕ ਤਾਂ ਇਹ ਜਿਹੜੇ ਪਿਛਲੇ ਸਾਢੇ ਚਾਰ ਸਾਲ ਦੇ ਕੁਕਰਮ ਹੈ ਟਰੱਕ ਯੂਨੀਅਨ ਦੇ, ਉਹਨਾਂ ਨੂੰ ਇਹ ਧੋਣਾ ਚਾਹੁੰਦੇ ਤੇ ਦੂਜਾ ਇਹ ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਬਦਲਣਾ ਚਾਹੁੰਦੇ ਤੇ ਹੁਣ ਉਹਨੂੰ ਬਦਲ ਕੇ ਇਹਨਾਂ ਦੀ ਸਕੀਮ ਇਹ ਹੈ ਵੀ ਹੁਣ ਇੱਕ ਦਿਨ ਆਪਣੇ ਬੰਦਿਆਂ ਦਾ ਉੱਥੇ ਇਕੱਠ ਕਰਕੇ ਉਹਨਾਂ ਨੂੰ ਕਹਿ ਕੇ ਵੀ ਜਿਹੜਾ ਨਵਾਂ ਬਣਾਣਾ ਉਹਨੂੰ ਲੋਕ ਬਣਾ ਲੈਣ। ਉਹ ਲੋਕਾਂ ਨੇ ਨਹੀਂ ਬਣਾਣਾ, ਉਹ ਇਹਨਾਂ ਨੇ ਜਿਹਨੂੰ ਨਵੇਂ ਨੂੰ ਬਣਾਣਾ ਹੈ ਉਹ ਇਹ ਬਣਾ ਕੇ ਬੈਠੇ ਹੈ। ਇਹ ਇਹਦੀ ਛੁੱਟੀ ਕਰਨੀ ਸੀ, ਨਵਾਂ ਬਣਾਣਾ ਤਾਂ ਪੂਰੇ ਘਪਲੇ ਦੀ ਜਾਂਚ ਨਹੀਂ ਹੋਈ। ਤਿੰਨ ਕਰੋੜ ਦਾ ਘਪਲਾ ਹੈ। ਆ ਸੱਠ ਸੱਤਰ ਲੱਖ ਰੁਪਈਆ ਜਿਹੜਾ ਕੱਢਿਆ ਸੀ ਅਫਸਰਾਂ ਨੇ, ਇਹ ਵੀ ਅੱਠ ਦਸ ਮਹੀਨੇ ਦੀ ਰਿਪੋਰਟ ਜਿਹੜੀ ਹੈ ਰੁਲਦੀ ਹੈ। ਇਹਦੇ ਤੇ ਕਿਸੇ ਕਿਸਮ ਦੀ ਕਾਰਵਾਈ ਪਿਛਲੇ ਸਮੇਂ 'ਚ ਹੋਈ ਨਹੀਂ। ਮੈਂ ਇਹ ਕਹਿਣਾ ਵੀ ਹੁਣ ਇਦਾਂ ਇਹ ਗੋਂਗਲੂਆਂ ਤੋਂ ਜਿਹੜੀ ਮਿੱਟੀ ਝਾੜੀ ਹੈ, ਇਹਦੇ ਨਾਲ ਬਣਨਾ ਨਹੀਂ ਕੁਝ ਵੀ, ਇਹਦੇ ਨਾਲ ਹੋ ਨਹੀਂ ਸਕਦਾ, ਕਿਉਂਕਿ ਐਸਾ ਨੁਕਸਾਨ ਟਰੱਕ ਯੂਨੀਅਨ ਦਾ ਹੋ ਚੁੱਕਿਆ ਹੁਣ ਤੱਕ ਜਿਹੜਾ ਅੱਜ ਤੱਕ ਕਦੇ ਨਹੀਂ ਹੋਇਆ। ਤੈਨੂੰ ਤੈਨੂੰ ਕਾਹਤੇ ਨਹੀਂ ਪਤਾ? ਜਿਹੜਾ ਟਰੱਕ ਯੂਨੀਅਨ ਦਾ ਪ੍ਰਧਾਨ ਹੈ ਉਹ ਜ਼ਿੰਮੇਵਾਰ ਹੈ, ਉਹ ਕਿੱਦਾਂ ਕਹਿ ਸਕਦਾ ਮੈਨੂੰ ਨਹੀਂ ਪਤਾ? ਪੰਪ ਕਿਹਦੇ ਥੱਲੇ ਹੈ? ਟਰੱਕ ਯੂਨੀਅਨ ਦੇ ਪ੍ਰਧਾਨ ਦੇ ਥੱਲੇ। ਜਿਹੜੇ ਕੈਸ਼ੀਅਰ ਜਾਂ ਮੈਨੇਜਰ ਜਿਹੜੇ ਉੱਥੇ ਮੁਲਾਜ਼ਮ ਹੈ ਉਹ ਕਿਹਦੇ ਥੱਲੇ ਹੈ? ਉਹ ਟਰੱਕ ਯੂਨੀਅਨ ਦੇ ਪ੍ਰਧਾਨ ਦੇ ਥੱਲੇ। ਇਹ ਤਾਂ ਟਰੱਕ ਯੂਨੀਅਨ ਦਾ ਪ੍ਰਧਾਨ ਆਪਣੀ ਜ਼ਿੰਮੇਵਾਰੀ ਤੋਂ ਬਚਣ ਖਾਤਰ ਇਦਾਂ ਦੀਆਂ ਗੱਲਾਂ ਕਰਦਾ, ਇਹ ਵਾਹੀਆਤ ਗੱਲਾਂ ਹੈ, ਇਹਨਾਂ ਗੱਲਾਂ ਦੀ ਕੋਈ ਦਮ ਨਹੀਂ। ਪ੍ਰਧਾਨ ਵੀ ਜ਼ਿੰਮੇਵਾਰ ਹੈ, ਉਹਦੇ ਸਾਥੀ ਵੀ ਜ਼ਿੰਮੇਵਾਰ ਹੈ। ਇਹ ਸਾਰਿਆਂ ਨੇ ਰਲ ਕੇ ਘਪਲਾ ਕੀਤਾ, ਇੱਕ ਨੇ ਨਹੀਂ ਖਾਧੇ, ਸਾਰਿਆਂ ਨੇ ਖਾਧੇ।
ਨੁਕਸਾਨ, ਆਖਰ ਨੁਕਸਾਨ ਕਿਹਦਾ ਹੋਇਆ?
ਆਮ ਆਦਮੀ ਦਾ, ਆਮ ਆਪਰੇਟਰ ਦਾ, ਆਮ ਟਰੱਕ ਡਰਾਈਵਰ ਦਾ, ਕਲੀਨਰ ਦਾ, ਛੋਟੇ ਮਾਲਕ ਦਾ, ਸਭ ਦਾ ਨੁਕਸਾਨ ਹੋਇਆ, ਇਲਾਕੇ ਦਾ।
ਆ ਚਰਚਾ ਵੀ ਬਣੀ ਹੋਈ ਹੈ ਕਿ
ਉਹ ਪੁਲਿਸ 'ਚ ਕਰਨ ਨਾ ਕਰਨ, ਸਾਨੂੰ ਇਸ ਗੱਲ ਨਾਲ ਕੋਈ ਬਹੁਤਾ ਮਤਲਬ ਨਹੀਂ ਹੈਗਾ, ਉਹ ਬਾਅਦ ਦੀ ਗੱਲ ਹੈ। ਪਰ ਪਹਿਲਾਂ ਤਾਂ ਸਵਾਲ ਇਸ ਗੱਲ ਦਾ ਜਿਹੜਾ ਤਿੰਨ ਕਰੋੜ ਰੁਪਈਆ ਹੈ, ਉਹ ਤਿੰਨ ਕਰੋੜ ਲੈ ਕੇ ਯੂਨੀਅਨ 'ਚ ਜਮ੍ਹਾਂ ਕਰਾਇਆ ਜਾਵੇ।
ਹੂੰ
ਮਸਲਾ ਤਿੰਨ ਕਰੋੜ ਦਾ ਹੈ, ਯੂਨੀਅਨ 'ਚ ਜਮ੍ਹਾਂ ਕਰਾਉਣ ਦਾ ਹੈ। ਜੇ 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 ਪਰਚਾ ਦੇ ਵੀ ਦੇਣ, ਉਹ ਤਾਂ ਚਾਰ ਦਿਨ ਚਾਰ ਦਿਨ ਅੰਦਰ ਰਹਿਣਗੇ, ਜ਼ਮਾਨਤ ਕਰਾ ਕੇ ਆ ਜਾਣਗੇ।
ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ ਹੈ?
ਯੂਨੀਅਨ ਦਾ ਜਿਹੜਾ ਘਾਟਾ ਪਿਆ, ਉਹਨੂੰ ਕੌਣ ਪੂਰਾ ਕਰੂਗਾ? ਪਹਿਲਾਂ ਤਾਂ ਮੰਤਰੀ ਜੀ ਨੂੰ ਚਾਹੀਦਾ ਕਿ ਇਹਨਾਂ ਤੋਂ ਘਾਟਾ ਪੂਰਾ ਕਰਵਾਉਣ, ਜੇ ਮੰਤਰੀ ਜੀ ਦਾ ਹੱਥ ਇਹਨਾਂ ਪਰ ਨਹੀਂ ਹੈ। ਜੇ ਮੰਤਰੀ ਜੀ ਦਾ ਹੱਥ ਹੈ, ਫਿਰ ਤਾਂ ਗੱਲੇ ਮੁੱਕੀ ਵੀ, ਫਿਰ ਕੋਈ ਰੌਲਾ ਨਹੀਂ ਹੈ।
ਫਿਰ ਤੁਸੀਂ ਕੀ ਆਸ਼ਵਾਸਨ ਦਿੰਦੇ ਹੋ ਟਰੱਕ ਆਪਰੇਟਰ?
ਜੀ ਕਿਰਪਾ ਕਰੇ, ਮਹੀਨੇ ਅੱਠ ਰਹਿ ਗਏ, ਮਹਾਰਾਜ ਕਰਨ ਬਖਸ਼ਿਸ਼, ਇਹਨਾਂ ਦੇ ਢਿੱਡ ਚੋਂ ਕੱਢ ਲਵਾਂਗੇ ਇੱਕ ਇੱਕ ਪੈਸਾ ਇਹ ਜਿਹੜਾ ਇਹਨਾਂ ਨੇ ਖਾਧਾ। ਜਾਂ ਤਾਂ ਮੰਤਰੀ ਜੀ ਕੱਢ ਲੈਣ, ਨਹੀਂ ਅਸੀਂ ਆ ਕੇ ਕੱਢਾਂਗੇ।
ਇੱਕ ਲੰਬੇ ਸਮੇਂ ਤੋਂ।